ਚੀਨ ਦੇ ਸਰਕਾਰੀ ਮੀਡੀਆ ਨੇ ਕਿਹਾ ਹੈ ਕਿ ਭਾਰਤ 'ਚ ਚੀਨੀ ਸਮਾਨ ਦੇ ਬਾਈਕਾਟ ਦਾ ਜੋ ਅਭਿਆਨ ਚੱਲਿਆ, ਉਸ ਦਾ ਜ਼ਿਆਦਾ ਸਿਆਸੀ ਅਸਰ ਨਹੀਂ ਹੋਣ ਵਾਲਾ ਅਤੇ ਦੁਵੱਲੇ ਵਪਾਰਕ ਸਬੰਧਾਂ ਨੂੰ ਮੂਲ ਰੂਪ ਨਾਲ ਬਦਲਣ ਵਿੱਚ ਅਸਫਲ ਰਹਿਣ ਵਾਲਾ ਹੈ। ਪਾਕਿਸਤਾਨ ਨੇ ਕਿਹਾ ਕਿ ਜੇਕਰ ਭਾਰਤ ਕਿਸੇ ਵੀ ਦੁਵੱਲੇ ਸਮਝੌਤੇ ਦੀ ਉਲੰਘਣਾ ਕਰਦਾ ਹੈ ਤਾਂ ਉਹ ਕਾਨੂੰਨੀ ਕਾਰਵਾਈ ਕਰੇਗਾ। ਡੌਨ ਦੇ ਮੁਤਾਬਕ ਵਿਦੇਸ਼ ਦਫ਼ਤਰ ਦੇ ਬੁਲਾਰੇ ਨਫੀਸ ਜ਼ਕਾਰੀਆ ਨੇ ਕਿਹਾ ਕਿ ਪਾਕਿਸਤਾਨ ਨੇ ਸਿੰਧੂ ਜਲ ਸਮਝੌਤੇ ਤੇ ਨਜ਼ਰ ਬਣਾ ਕੇ ਰੱਖੀ ਹੈ। ਮੰਗਲ ਤੇ ਪਹੁੰਚਣ ਦੀ ਯੂਰਪ ਦੀ ਦੂਜੀ ਕੋਸ਼ਿਸ਼ ਵੀ ਮੁਸ਼ਕਲਾਂ 'ਚ ਘਿਰ ਗਈ ਹੈ। ਖਬਰ ਹੈ ਕਿ ਯੂਰਪ ਦਾ ਯਾਨ ਦੁਰਘਟਨਾ ਦਾ ਸ਼ਿਕਾਰ ਹੋ ਗਿਆ। ਹਾਲਾਂਕਿ ਕੰਟਰੋਲਰ ਨੂੰ ਉਮੀਦ ਹੈ ਕਿ ਇਹ ਹਾਲੇ ਸੁਰੱਖਿਅਤ ਹੈ। ਯੂਰਪ ਦੀ ਮੰਗਲ ਤੇ ਉਤਰਨ ਦੀ ਤੇਰਾਂ ਸਾਲ ਪਹਿਲਾਂ ਕੀਤੀ ਕੋਸ਼ਿਸ਼ ਵੀ ਕਾਮਯਾਬ ਨਹੀਂ ਹੋ ਸਕੀ ਸੀ। ਅਮਰੀਕਾ ਵਿੱਚ ਰਾਸ਼ਟਰਪਤੀ ਅਹੁਦੇ ਦੇ ਰਿਪਬਲਿਕਨ ਉਮੀਦਵਾਰ ਡੋਨਲਡ ਟਰੰਪ ਨੇ ਕਿਹਾ ਹੈ ਕਿ ਜੇਕਰ ਉਹ ਚੋਣਾਂ ਜਿੱਤਦੇ ਹਨ ਤਾਂ ਉਹ ਨਤੀਜੇ ਸਵੀਕਾਰ ਕਰਨਗੇ। ਹਾਲਾਂਕਿ ਸ਼ੱਕੀ ਨਤੀਜਿਆਂ ਦੀ ਹਾਲਤ 'ਚ ਉਹਨਾਂ ਨੂੰ ਕਾਨੂੰਨੀ ਚੁਣੌਤੀ ਦੇਣ ਦਾ ਹੱਕ ਹੈ। ਇਸ ਤੋਂ ਪਹਿਲਾਂ ਬਹਿਸ ਦੌਰਾਨ ਉਹਨਾਂ ਇਸ ਦੀ ਕੋਈ ਗਰੰਟੀ ਨਹੀਂ ਦਿੱਤੀ ਸੀ। ਟਰੰਪ ਤੇ ਹੁਣ ਇੱਕ ਮਹਿਲਾ ਟੈਨਿਸ ਖਿਡਾਰਨ ਨੇ ਇਲਜ਼ਾਮ ਲਗਾਏ ਨੇ। ਖਿਡਾਰਨ ਮੁਤਾਬਕ ਉੱਨੀ ਸੌ ਅਠਾਨਵੇਂ ਦੇ ਯੂ ਐਸ ਓਪਨ ਟੂਰਨਾਮੈਂਟ ਦੇ ਦੌਰਾਨ ਟਰੰਪ ਨੇ ਉਸ ਨਾਲ ਛੇੜਖਾਨੀ ਕੀਤੀ ਸੀ। ਹੁਣ ਤੱਕ ਰਿਪਬਲਿਕਨ ਉਮੀਦਵਾਰ ਤੇ ਦਸ ਮਹਿਲਾਵਾਂ ਇਲਜ਼ਾਮ ਲਗਾ ਚੁੱਕੀਆਂ ਨੇ। ਇਰਾਕ ਵਿੱਚ ਇਸਲਾਮਿਕ ਸਟੇਟ ਵਿਰੁੱਧ ਸੈਨਾ ਦਾ ਆਪਰੇਸ਼ਨ ਤੇਜ਼ ਹੋ ਗਿਆ। ਮੋਸੁਲ ਦੇ ਬਾਅਦ ਇੱਕ ਹੋਰ ਸ਼ਹਿਰ ਬਸ਼ੀਕਾ ਤੋਂ ਅੱਤਵਾਦੀਆਂ ਦਾ ਸਫਾਇਆ ਕਰ ਦਿੱਤਾ ਗਿਆ। ਇਰਾਕੀ ਸੈਨਾ ਨੇ ਮੋਸੁਲ ਦੇ ਪੂਰਬੀ ਇਲਾਕੇ ਵਾਲੇ ਸ਼ਹਿਰ ਨੂੰ ਦੁਬਾਰਾ ਆਪਣੇ ਕਬਜ਼ੇ 'ਚ ਲਿਆ। ਸੈਨਾ ਨੇ ਬਟਾਲਾ ਤੇ ਵੀ ਕਬਜ਼ਾ ਕੀਤਾ ਹੈ। ਇਰਾਕੀ ਸੈਨਾ ਦੀ ਕਾਰਵਾਈ ਤੋਂ ਜਾਪਦਾ ਹੈ ਕਿ ਜਲਦੀ ਬਗਦਾਦੀ ਅਤੇ ਉਸ ਦੇ ਚੇਲਿਆਂ ਦੀ ਖੇਡ ਖਤਮ ਹੋਣ ਵਾਲੀ ਹੈ। ਚਾਲੀ ਹਜ਼ਾਰ ਤੋਂ ਵੱਧ ਇਰਾਕੀ ਸੈਨਿਕ I S ਦੇ ਸਫਾਏ ਵਿੱਚ ਲੱਗੇ ਹੋਏ ਨੇ। ਦੱਖਣੀ ਪੂਰਬੀ ਏਸ਼ੀਆਈ ਦੇਸ਼ ਫਿਲੀਪੀਨਜ਼ ਦੇ ਵਿੱਚ ਹਾਇਮਾ ਤੂਫਾਨ ਨੇ ਕਹਿਰ ਮਚਾ ਰੱਖਿਆ, ਜਿੱਥੇ ਤੂਫਾਨ ਨਾਲ ਪੰਜ ਲੋਕਾਂ ਦੀ ਮੌਤ ਹੋ ਗਈ ਜਦਕਿ ਹਜ਼ਾਰਾਂ ਲੋਕ ਬੇਘਰ ਹੋਏ ਨੇ। ਅਮਰੀਕਾ ਵਿੱਚ ਸਿੱਖਾਂ ਨੂੰ ਵੱਡਾ ਮਾਣ ਮਿਲਿਆ। ਨਿਊਯਾਰਕ ਦੇ ਮੇਅਰ ਨੇ ਸਿੱਖ ਐਕਟਰ ਵਾਰਿਸ ਆਹਲੂਵਾਲੀਆ ਦੇ ਮਾਣ ਵਿੱਚ ਉੱਨੀ ਅਕਤੂਬਰ ਨੂੰ ਵਾਰਿਸ ਆਹਲੂਵਾਲੀਆ ਦਿਵਸ ਵਜੋਂ ਮਨਾਉਣ ਦਾ ਐਲਾਨ ਕੀਤਾ ਹੈ। ਮੇਅਰ ਬਿਲ ਨੇ ਆਖਿਆ ਕਿ ਇਸ ਨੌਜਵਾਨ ਕਾਰਨ ਅਮਰੀਕਾ ਵਿੱਚ ਸਿੱਖਾਂ ਨੂੰ ਨਵੀਂ ਪਛਾਣ ਮਿਲੀ ਹੈ।